ਇੱਕ ਗੱਲ ਹੁਣ ਮੈਂ ਤੁਹਾਨੂੰ ਹੋਰ ਦੱਸਦਾ ਵੀ ਜਿਹੜੇ 2 ਨੰਬਰ ਵਾਲੇ ਆ, ਉਹ ਇੱਥੇ ਪੱਕੇ ਕਿਵੇਂ ਹੋ ਸਕਦੇ ਆ। ਜਿਹੜੀ UK ਨੂੰ ਵੀ ਆ, ਉਹ ਡੌਂਕੀ ਲੱਗਦੀ ਆ। ਉਹਦੇ ਵਿੱਚ ਬਹੁਤ ਹੀ ਦੁੱਖਦਾਈ ਖਬਰ ਇੱਕ ਸਾਹਮਣੇ ਆਈ ਆ। ਡੌਂਕੀ ਲਾਉਂਦੇ ਸੀਗੇ ਆਪਣੇ 12 ਜਿਹੜੇ ਪੰਜਾਬੀ ਸੀਗੇ, ਉਹਨਾਂ ਦੀ ਜਿਹੜੀ ਬੋਟ ਸੀ ਉਹ ਸਮੁੰਦਰ ਦੇ ਵਿੱਚ ਡੁੱਬ ਗਈ ਤੇ ਜਿਹਦੇ ਕਰਕੇ 12 ਪੰਜਾਬੀਆਂ ਦੀ ਮੌਤ ਹੋ ਗਈ ਆ। ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਇੰਨੇ ਇੰਨੇ ਪੈਸੇ ਵੀ ਪੱਟ ਲੈਂਦੇ ਆ ਤੇ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਆਪਾਂ ਆਪਣੇ ਟਿਕਾਣੇ ਦੇ ਉੱਤੇ ਪਹੁੰਚਾਂਗੇ ਵੀ ਜਾਂ ਰਾਹ 'ਚ ਹੀ ਰਹਿ ਜਾਂਗੇ। ਐਮੀਗ੍ਰੇਸ਼ਨ ਦੇ ਉੱਤੇ ਇਹਨਾਂ ਨੇ ਬਹੁਤ ਜ਼ਿਆਦਾ ਸਖਤੀ ਕਰ ਦਿੱਤੀ ਆ। ਜਿਵੇਂ ਕੋਈ 2 ਨੰਬਰ ਦੇ ਵਿੱਚ ਇੱਥੇ ਰਹਿ ਰਿਹਾ ਜਾਂ ਹੋ ਗਿਆ, ਉਹ ਮੇਰਾ ਕੋਈ ਵੀਰ ਆ ਜਾਂ ਮੇਰੀ ਕੋਈ ਭੈਣ ਆ, ਆਪੋ ਆਪਣਾ ਬਚਾਅ ਜ਼ਰੂਰ ਕਰਿਓ। ਜੋ ਇੱਥੇ ਨਵੀਂ ਸਰਕਾਰ ਬਣੀ ਆ, ਉਹਨਾਂ ਨੇ ਜਿਹੜੇ ਸਪਾਊਸ ਵੀਜ਼ੇ ਆ ਉਹ ਖੋਲ੍ਹ ਦਿੱਤੇ ਆ। ਜਿਨ੍ਹਾਂ ਦੇ ਦੋ ਤੋਂ ਵੱਧ ਬੇਬੀ ਆ, ਜਿਵੇਂ ਕਈਆਂ ਦੇ ਤਿੰਨ ਆ ਜਾਂ ਚਾਰ ਆ, ਇੱਥੇ ਤਾਂ ਕਈਆਂ ਦੇ ਸੱਤ ਸੱਤ ਅੱਠ ਅੱਠ ਜਵਾਕ ਵੀ ਆ। ਇਹਨਾਂ ਨੇ ਰੂਲ ਕੱਢਿਆ, ਦੋ ਜਵਾਕਾਂ ਨੂੰ ਪਹਿਲਿਆਂ ਨੂੰ, ਉਹਨਾਂ ਨੂੰ ਜਿਹੜੇ ਬੈਨੀਫਿਟ ਆ ਉਹ ਮਿਲਣਗੇ, ਬਾਕੀਆਂ ਨੂੰ ਨਹੀਂ ਮਿਲਣਗੇ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜਰੂਰ ਦੇਖਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜੋ ਤੁਹਾਨੂੰ ਜਾਣਕਾਰੀ ਦਵਾਂਗੇ, ਵਿਦ ਪ੍ਰੂਫਾਂ ਦੇ ਆਧਾਰ ਤੇ ਦਵਾਂਗੇ। ਤੇ ਇੱਥੋਂ ਦੀ ਜੋ ਸਰਕਾਰ ਬਣੀ ਆ 2024 ਦੇ ਵਿੱਚ, ਉਹਨਾਂ ਨੇ ਜੋ ਰੂਲ ਨਵੇਂ ਇੱਥੇ ਲਾਗੂ ਕੀਤੇ ਆ, ਉਹ ਬਹੁਤਿਆਂ ਦੇ ਲਈ ਤਾਂ ਬਹੁਤ ਹੀ ਜ਼ਿਆਦਾ ਖੁਸ਼ਖਬਰੀ ਦੀ ਗੱਲ ਆ ਤੇ ਬਹੁਤਿਆਂ ਦੇ ਲਈ ਇਹ ਖਤਰਨਾਕ ਰੂਲ ਵੀ ਸਾਬਤ ਹੋ ਸਕਦੇ ਆ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਕਿਉਂਕਿ ਇਹ ਜਾਣਕਾਰੀ ਤੁਹਾਡੇ ਸਾਰਿਆਂ ਦੇ ਬਹੁਤ ਜ਼ਿਆਦਾ ਕੰਮ ਆਊਗੀ। ਮੈਂ ਵੀ ਬਹੁਤ ਮੁਸ਼ਕਲ ਤਰੀਕੇ ਨਾਲ ਇਹ ਜਾਣਕਾਰੀ ਜਿਹੜੀ ਇਕੱਠੀ ਕੀਤੀ ਆ ਤੇ ਵਿਦ ਪ੍ਰੂਫਾਂ ਦੇ ਆਧਾਰ ਦੇ ਉੱਤੇ ਨਾਲ ਸਕਰੀਨਸ਼ਾਟ ਲਾ ਕੇ ਤੁਹਾਨੂੰ ਸਾਰੀ ਜਾਣਕਾਰੀ ਦੇ ਬਾਰੇ ਮੈਂ ਜਾਣੂ ਕਰਵਾਉਂਗਾ। ਕਿਤੇ ਨਾ ਕਿਤੇ ਮੇਥੋਂ ਵੀ ਕੋਈ ਗਲਤੀ ਹੋ ਜਾਂਦੀ ਹੈ ਤਾਂ ਤੁਸੀਂ ਆਪ ਵੀ ਉਹਨੂੰ ਸਰਚ ਕਰਕੇ ਗੂਗਲ ਦੇ ਉੱਤੇ ਚੈੱਕ ਕਰ ਸਕਦੇ ਹੋ। ਉਹ ਇੱਥੇ ਨਵੀਂ ਸਰਕਾਰ ਬਣੀ ਆ, ਉਹਨਾਂ ਨੇ ਜਿਹੜੇ ਸਪਾਊਸ ਵੀਜ਼ੇ ਆ ਉਹ ਖੋਲ੍ਹ ਦਿੱਤੇ ਆ ਤੇ ਕਿਹਨਾਂ ਦੇ ਲਈ ਖੋਲ੍ਹੇ ਆ, ਉਹਦੇ ਬਾਰੇ ਤੁਹਾਨੂੰ ਅੱਜ ਜਾਣਕਾਰੀ ਦਵਾਂਗੇ। ਕੌਣ ਆਪਣੇ ਨਾਲ ਆਪਣੇ ਹਸਬੈਂਡ ਨੂੰ ਇੱਥੇ ਲੈ ਕੇ ਆ ਸਕਦਾ, ਡਿਪੈਂਡੈਂਟ ਜਿਹੜਾ ਉਹ ਵਰਕ ਕਰ ਸਕਦਾ, ਕੋਈ ਵੀ ਰੋਕ ਟੋਕ ਨਹੀਂ। ਉਹਦੇ ਲਈ ਜੋ ਇੱਥੋਂ ਦੀ ਸਰਕਾਰ ਨੇ ਰੂਲ ਕੱਢਿਆ, ਉਹ ਹੈਗਾ ਵੀ ਜਿਵੇਂ ਪਹਿਲਾਂ 2023 ਤੱਕ ਇਹਨਾਂ ਦਾ ਰੂਲ ਸੀਗਾ ਵੀ ਜਿਹੜੇ ਸਟੂਡੈਂਟ ਆ ਉਹ ਆਪਣੇ ਨਾਲ ਡਿਪੈਂਡੈਂਟ ਲਿਆ ਸਕਦੇ ਆ, ਮੀਨਜ਼ ਆਪਣਾ ਹਸਬੈਂਡ ਆ ਜਿਹੜਾ ਉਹ ਨਾਲ ਲਿਆ ਸਕਦੇ ਸੀਗੇ। 2024 ਦੇ ਵਿੱਚ ਇਹਨਾਂ ਨੇ ਰੂਲ ਜਿਹੜੇ ਉਹ ਬਦਲਤੇ ਆ। ਜਿਹੜੇ ਮੀਨਜ਼ ਆਪਾਂ ਕਹਿ ਦਈਏ ਵੀ ਮਾਸਟਰ ਡਿਗਰੀ ਕਰਨ ਆਉਣਗੇ, ਉਹ ਆਪਣਾ ਡਿਪੈਂਡੈਂਟ ਨਾਲ ਲਿਆ ਸਕਦੇ ਆ। ਨਰਸਿੰਗ ਵਾਲਿਆਂ ਲਈ ਓਪਰਚੁਨਿਟੀ ਖੋਲ੍ਹੀ ਆ। ਨਰਸਿੰਗ ਵੀ ਘੱਟੋ ਘੱਟ ਉਹਨਾਂ ਦੀ BSc ਹੋਣੀ ਚਾਹੀਦੀ ਆ, ਤਾਂ ਜੋ ਇੱਥੇ ਆ ਕੇ ਉਹ ਆਪਣੀ ਮਾਸਟਰ ਡਿਗਰੀ ਦੇ ਨਾਲ ਆਪਣਾ ਜਿਹੜਾ ਡਿਪੈਂਡੈਂਟ ਆ ਉਹ ਲਿਆ ਸਕਦੇ ਆ। ਇੱਕ ਨਾ ਪ੍ਰੋਸੈਸ ਚੱਲਿਆ ਆਪਣੇ ਇੱਧਰ UK ਦੇ ਲਈ ਆ, ਉਹ ਸਿਰਫ UK ਆਉਣ ਦੇ ਲਈ, ਉਹਨੂੰ ਕਹਿ ਦਿੰਦੇ ਆ ਵੀ OET।
ਆਕੂਪੇਸ਼ਨਲ ਇੰਗਲਿਸ਼ ਟੈਸਟ ਹੁੰਦਾ ਉਹ। ਜੇ ਉਹ OET India ਤੋਂ ਕਲੀਅਰ ਕਰਕੇ ਆਊ ਤਾਂ CBT ਹੁੰਦਾ। ਫਿਰ ਇੱਧਰ ਆ ਕੇ ਓਸਕੀ ਦਾ ਟੈਸਟ ਦੇਣਾ ਹੁੰਦਾ। ਜੇ ਉਹ ਓਸਕੀ ਕਲੀਅਰ ਕਰਦਾ ਇੱਧਰ ਆ ਕੇ 6 ਮਹੀਨਿਆਂ ਦੇ ਵਿੱਚ, ਉਹਨਾਂ ਨੂੰ ਨਰਸਿੰਗ ਪੈਨ ਮਿਲ ਜਾਂਦਾ, ਜਿਨ੍ਹਾਂ ਨਾਲ ਉਹ NHS ਦੇ ਵਿੱਚ ਡਾਇਰੈਕਟ, ਮੀਨਜ਼ NHS means ਇੱਥੇ ਸਰਕਾਰੀ ਜਿਹੜੀ ਜੌਬ ਹੁੰਦੀ ਆ, ਉਹਦੇ ਵਿੱਚ ਆ ਕੇ ਜੌਬ ਕਰ ਸਕਦੇ ਆ। ਤੇ ਜਿਹੜਾ ਉਹਨਾਂ ਦਾ ਪੇ ਰੇਟ ਹੁੰਦਾ ਉਹ ਵਧੀਆ ਹੁੰਦਾ ਤੇ ਹੋਰ ਵੀ ਸਹੂਲਤਾਂ ਮਿਲਦੀਆਂ ਬਹੁਤ ਜ਼ਿਆਦਾ। ਸੋ ਇੱਥੋਂ ਦੀ ਸਰਕਾਰ ਨੇ ਜੋ 2024 ਦੇ ਵਿੱਚ ਨਰਸਿੰਗ ਵਾਲਿਆਂ ਲਈ ਇਹ ਓਪਰਚੁਨਿਟੀ ਰੱਖੀ ਆ, ਜਿਹੜੇ ਰੂਲ ਇਹਨਾਂ ਨੇ ਖਤਰਨਾਕ ਕੱਢੇ ਆ ਬਹੁਤ ਜ਼ਿਆਦਾ, ਉਹਨਾਂ ਦੇ ਵਿੱਚ ਹੈਗਾ ਜਿਹੜਾ ਸਭ ਤੋਂ ਪਹਿਲਾਂ ਇੰਪੋਰਟੈਂਟ ਰੂਲ ਇਹਨਾਂ ਨੇ ਕੱਢਿਆ ਐਮੀਗ੍ਰੇਸ਼ਨ ਦੇ ਉੱਤੇ। ਐਮੀਗ੍ਰੇਸ਼ਨ ਦੇ ਉੱਤੇ ਇਹਨਾਂ ਨੇ ਬਹੁਤ ਜ਼ਿਆਦਾ ਸਖਤੀ ਕਰ ਦਿੱਤੀ ਆ। ਜਿਵੇਂ ਕੋਈ 2 ਨੰਬਰ ਦੇ ਵਿੱਚ ਇੱਥੇ ਰਹਿ ਰਿਹਾ ਜਾਂ 2 ਨੰਬਰ ਦੇ ਵਿੱਚ ਆਇਆ ਵਾ ਜਾਂ ਹੋ ਗਿਆ, ਉਹ ਮੇਰਾ ਕੋਈ ਵੀਰ ਆ ਜਾਂ ਮੇਰੀ ਕੋਈ ਭੈਣ ਆ, ਆਪੋ ਆਪਣਾ ਬਚਾਅ ਜ਼ਰੂਰ ਕਰਿਓ। ਜਿੱਥੇ ਜਿੱਥੇ ਵੀ ਤੁਸੀਂ ਕੰਮ ਕਰਦੇ ਹੋ, ਧਿਆਨ ਦੇ ਨਾਲ ਕੰਮ ਕਰੋ, ਕਿਉਂਕਿ ਇਹਨਾਂ ਨੇ ਜਿਹੜੀ ਸਿਵਲ ਡਰੈਸ ਦੇ ਵਿੱਚ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਇਹ ਵੀ ਨਹੀਂ ਪਤਾ ਜਦੋਂ ਤੁਸੀਂ ਕੰਮ ਕਰਦੇ ਹੋ ਤਾਂ ਇਹ ਸਿਵਲ ਵਰਦੀ ਦੇ ਵਿੱਚ ਉੱਥੇ ਆ ਕੇ ਤੁਹਾਡੇ ਤੇ ਰੇਡ ਕਰ ਦੇਣ। ਤੇ ਸੋ ਸਾਰੇ ਜਾਣੇ ਜਿਹੜੇ 2 ਨੰਬਰ ਦੇ ਵਿੱਚ ਆ, ਉਹ ਪਲੀਜ਼ ਆਪੋ ਆਪਣਾ ਧਿਆਨ ਰੱਖੋ। ਸੋ ਅੱਗੇ ਹੁੰਦਾ ਸੀਗਾ ਵੀ ਅਸਾਇਲਮ ਮਿਲ ਜਾਂਦੀ ਸੀਗੀ ਜਾਂ ਅਸਾਇਲਮ ਆਪਾਂ ਲਾ ਸਕਦੇ ਸੀਗੇ, ਪਰ ਹੁਣ ਇਹਨਾਂ ਨੇ ਜਿਹੜਾ ਉਹ ਰੂਲ ਆ ਸਾਰਾ ਬੰਦ ਕਰਤਾ। ਤੇ ਹੁਣ ਜੇ ਕੋਈ ਇਹਨਾਂ ਨੂੰ 2 ਨੰਬਰ ਦੇ ਵਿੱਚ ਮਿਲਦਾ, ਉਹਨੂੰ ਸਿੱਧਾ ਸਿੱਧਾ ਇੱਥੋਂ ਡਿਪੋਰਟ ਕਰਦੇ ਆ ਬੰਦੇ ਨੂੰ। ਜਿਵੇਂ ਆਪਾਂ ਦੇਖਦੇ ਆ ਵੀ ਅਮਰੀਕਾ ਨੂੰ ਬਹੁਤ ਜਾਣੇ ਡੌਂਕੀ ਲਾ ਕੇ ਜਾਂਦੇ ਆ, ਹਨਾ, ਉਸੇ ਤਰ੍ਹਾਂ ਜਿਹੜੀ UK ਨੂੰ ਵੀ ਆ ਉਹ ਡੌਂਕੀ ਲੱਗਦੀ ਆ। ਉਹ ਬਾਈ ਫਰਾਂਸ ਦੇ ਵਿੱਚ ਦੀ ਕੋਈ ਲੈ ਕੇ ਆਉਂਦਾ, ਕੋਈ ਆਸਟਰੀਆ ਵਿੱਚ ਦੀ ਲੈ ਕੇ ਆਉਂਦਾ, ਕੋਈ ਰੋਮਾਨੀਆ ਦੇ ਵਿੱਚ ਦੀ ਲੈ ਕੇ ਆਉਂਦਾ। ਮੀਨਜ਼ ਜ਼ਿਆਦਾ ਫਰਾਂਸ ਦੇ ਵਿੱਚ ਦੀ ਵੱਧ ਆਉਂਦੇ ਆ। ਸੋ ਉਹ ਜਿਹੜੀ ਡੌਂਕੀ ਆ ਉਹ ਬੋਟਾਂ ਰਾਹੀਂ ਲਾਉਂਦੇ ਆ, ਇਹ ਸ਼ਿਪਾਂ ਰਾਹੀਂ ਲਾਉਂਦੇ ਆ। ਉਹਦੇ ਵਿੱਚ ਬਹੁਤ ਹੀ ਦੁੱਖਦਾਈ ਖਬਰ ਇੱਕ ਸਾਹਮਣੇ ਆਈ ਆ। ਡੌਂਕੀ ਲਾਉਂਦੇ ਸੀਗੇ ਆਪਣੇ 12 ਜਿਹੜੇ ਪੰਜਾਬੀ ਸੀਗੇ, ਉਹਨਾਂ ਦੀ ਜਿਹੜੀ ਬੋਟ ਸੀ ਉਹ ਸਮੁੰਦਰ ਦੇ ਵਿੱਚ ਡੁੱਬ ਗਈ ਤੇ ਜਿਹਦੇ ਕਰਕੇ 12 ਪੰਜਾਬੀਆਂ ਦੀ ਜਿਹੜੀ ਮੌਤ ਹੋ ਗਈ ਆ। ਕਿਉਂਕਿ ਜਿਹੜੀ ਡੌਂਕੀ ਲਾਉਂਦੇ ਆ, ਇਹ ਐਂ ਨਹੀਂ ਵੀ ਇੱਕ ਅੱਧੀ ਬੋਟ ਹੁੰਦੀ ਆ, ਇਹ ਕਈ ਬੋਟਾਂ ਹੁੰਦੀਆਂ, ਕਈ ਸ਼ਿਪਾਂ ਹੁੰਦੀਆਂ, ਮੀਨਜ਼ ਚਾਰ ਚਾਰ ਜਾਂ ਪੰਜ ਪੰਜ ਇਹਨਾਂ ਦਾ ਗਰੁੱਪ ਬਣਿਆ ਹੁੰਦਾ, ਉਹ ਇਕੱਠੇ ਫਿਰ ਡੌਂਕੀ ਲਵਾਉਂਦੇ ਆ, ਜਿਹਦੇ ਕਰਕੇ ਇਹਨਾਂ ਦੇ ਉੱਤੇ ਐਮੀਗ੍ਰੇਸ਼ਨ ਦੀ ਜਿਹੜੀ ਰੇਡ ਪੈ ਗਈ ਸੀ। ਉਹਦੇ ਕਰਕੇ ਜਿਹੜੀ ਇੱਕ ਸ਼ਿਪ ਆ ਉਹ ਕੰਟਰੋਲ ਉਹਦਾ ਖੋ ਗਿਆ ਸੀਗਾ, ਬੇਕਾਬੂ ਹੋ ਗਈ ਸੀ ਤੇ ਉਹ ਪਾਣੀ ਦੇ ਵਿੱਚ ਜਿਹੜੀ ਡੁੱਬ ਗਈ, ਲਹਿਰਾਂ ਦੇ ਵਿੱਚ ਡੁੱਬ ਗਈ, ਤੇ ਜਿਹਦੇ ਵਿੱਚ 12 ਜਿਹੜੇ ਸੀਗੇ ਪੰਜਾਬੀ ਦੱਸੇ ਜਾ ਰਹੇ ਆ ਵੀ ਉਹਨਾਂ ਦੀ ਮੌਤ ਹੋ ਗਈ ਆ। ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਇੰਨੇ ਇੰਨੇ ਪੈਸੇ ਵੀ ਪੱਟ ਲੈਂਦੇ ਆ, ਹਨਾ, ਤੇ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਆਪਾਂ ਆਪਣੇ ਟਿਕਾਣੇ ਦੇ ਉੱਤੇ ਪਹੁੰਚਾਂਗੇ ਵੀ ਜਾਂ ਰਾਹ 'ਚ ਹੀ ਰਹਿ ਜਾਂਗੇ। ਉਧਰੋਂ ਜਿਹੜੇ ਮਾਂ ਪਿਓ ਹੁੰਦੇ ਆ, ਉਹਨਾਂ ਦੀ ਜਾਨ ਵੀ ਸਹਿਕਦੀ ਰਹਿੰਦੀ ਆ ਓਨਾ ਟਾਈਮ, ਜਿੰਨਾ ਟਾਈਮ ਆਪਾਂ ਆਪਣੇ ਟਿਕਾਣੇ ਤੇ ਨਹੀਂ ਪਹੁੰਚਦੇ। ਇੰਨੇ ਇੰਨੇ ਪੈਸੇ ਲਾਉਂਦੇ ਆ ਆਪਾਂ, ਪੱਟਦੇ ਆ, ਹਨਾ, ਫੇਰ ਵੀ ਯਾਰ ਬੰਦਾ ਟਿਕਾਣੇ ਤੇ ਨਹੀਂ ਪਹੁੰਚਦਾ। ਜਿਹੜੇ ਵਿਚਾਰੇ 12 ਮਰੇ ਆ, ਇਹਨਾਂ ਨੇ ਕਦੇ ਸੋਚਿਆ ਹੋਣਾ ਵੀ ਅਸੀਂ ਐਂ ਮਰਾਂਗੇ? ਚਲੋ ਪਤਾ ਤਾਂ ਕਿਸੇ ਦਾ ਵੀ ਨਹੀਂ ਹੁੰਦਾ, ਹੁਣ ਪਤਾ ਤਾਂ ਆਪਣਾ ਵੀ ਨਹੀਂ, ਆਪਾਂ ਵੀ ਇੱਥੇ ਹੁਣ ਬੋਲਦੇ ਬੋਲਦੇ ਕੀ ਪਤਾ ਕੀ ਹੋ ਜਾਣਾ। ਪਰ ਫੇਰ ਵੀ ਜੋ ਡੌਂਕੀ ਲਾ ਕੇ ਇੱਥੇ ਆ ਰਹੇ ਆ, ਉਹਨਾਂ ਨੂੰ ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀ ਜੇ ਆਉਣਾ ਤਾਂ ਸਹੀ ਤਰੀਕੇ ਨਾਲ ਆ ਜਾਓ ਯਾਰ। ਇੰਨੇ ਇੰਨੇ 30-30, 35-35 ਲੱਖ ਰੁਪਈਆ ਤੁਸੀਂ ਡੌਂਕੀਆਂ ਖਾਤਰ ਦੇ ਰਹੇ ਹੋ, ਉਹਦਾ ਕੋਈ ਫਾਇਦਾ ਤਾਂ ਹੈ ਨਹੀਂ। ਫਿਰ ਤੁਸੀਂ ਇੱਥੇ ਆ ਕੇ 2 ਨੰਬਰ 'ਚ ਹੋਵੋਗੇ, ਇਲੀਗਲ ਹੋਵੋਗੇ। ਜੇ ਤੁਹਾਡੇ ਤੇ ਕੱਲ੍ਹ ਨੂੰ ਰੇਡ ਪੈਂਦੀ ਆ, ਤੁਸੀਂ ਇੱਥੋਂ ਵੀ ਨਿਕਲ ਜਾਣਾ, ਡਿਪੋਰਟ ਕਰ ਦੇਣਾ ਇਹਨਾਂ ਨੇ। ਐਮੀਗ੍ਰੇਸ਼ਨ ਇੰਨਾ ਕੁ ਜ਼ਿਆਦਾ ਸਖਤ ਹੋ ਗਿਆ ਹੁਣ, ਰੇਡਾਂ ਤਾਂ ਹੁਣ ਰੋਜ਼ ਹੀ ਮਾਰਦੇ ਆ ਇਹ, 2 ਨੰਬਰ ਵਾਲਿਆਂ ਦੇ ਤਾਂ ਰੋਜ਼ ਹੀ ਰੇਡਾਂ ਮਾਰਦੇ ਆ, ਵੱਡੇ ਵੱਡੇ ਵੇਅਰ ਹਾਊਸਾਂ 'ਚ ਜਾਂਦੇ ਆ। ਦੇਖੋ ਇਹਨਾਂ ਨੇ ਜਿੱਥੇ ਆਪਾਂ ਕਹਿ ਦਈਏ ਵੀ ਮੈਟਰੈਸ ਬਣਦੇ ਆ, ਗੱਦੇ ਬਣਦੇ ਆ, ਉੱਥੇ ਵੇਅਰ ਹਾਊਸ ਆ ਜਿਹੜਾ ਵੱਡਾ, ਉਹਦੇ ਵਿੱਚ ਇਹਨਾਂ ਰੇਡ ਮਾਰੀ ਆ। ਤੇ ਆਪਣੇ ਆ ਦੇਖੋ ਪੰਜਾਬੀ ਮੁੰਡੇ ਜਿਹੜੇ ਉੱਥੇ 2 ਨੰਬਰ ਦੇ ਵਿੱਚ ਵਿਚਾਰੇ ਕੰਮ ਕਰਦੇ ਸੀਗੇ ਲੁਕ ਛੁਪ ਕੇ, ਹਨਾ। ਚਲੋ ਹਰੇਕ ਦੀ ਮਜਬੂਰੀ ਹੁੰਦੀ ਹੈ, ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਵੀ ਉਹ 2 ਨੰਬਰ ਦੇ ਵਿੱਚ ਹੋਵੇ। ਕਿਸੇ ਤੋਂ ਫੀਸ ਨਹੀਂ ਨਿਕਲਦੀ ਜਾਂ ਕੋਈ ਪੈਸੇ ਲਾ ਕੇ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਡੌਂਕੀਆਂ ਰਾਹੀਂ ਆਉਂਦੇ ਆ, ਜਾਂ ਕੋਈ ਟੂਰਿਸਟ ਤੇ ਆ ਗਿਆ ਤੇ ਉਹ ਫਿਰ 2 ਨੰਬਰ ਇੱਥੋਂ ਮੁੜਦਾ ਨਹੀਂ, 2 ਨੰਬਰ 'ਚ ਹੋ ਜਾਂਦਾ। ਤੇ ਵੱਖੋ ਵੱਖ ਹਰੇਕ ਦੀ ਆਪੋ ਆਪਣੀ ਮਜਬੂਰੀ ਬਣ ਜਾਂਦੀ ਆ। ਤੇ ਆਹ ਦੇਖੋ ਤੁਸੀਂ, ਇਹਨਾਂ ਨੇ ਰੇਡ ਕੀਤੀ ਆ ਤੇ ਜਿਹਦੇ ਵਿੱਚ ਆਪਣੇ 6 ਪੰਜਾਬੀ ਆ ਜਿਹੜੇ ਉਹ ਅਰੈਸਟ ਹੋਏ ਆ ਤੇ ਉਹਨਾਂ ਨੂੰ ਇਹਨਾਂ ਨੇ ਡਿਪੋਰਟ ਕਰਤਾ। ਜਿਹੜੀ ਸਰਕਾਰ ਆ ਇੱਥੋਂ ਦੀ, ਉਹਨੇ ਰੂਲ ਹੀ ਕਰਤਾ ਵੀ ਜਿਹੜਾ ਫੜਿਆ ਗਿਆ 2 ਨੰਬਰ ਵਾਲਾ, ਉਹਨੂੰ ਡਿਪੋਰਟ ਕਰਨਾ, ਕੋਈ ਅਸਾਇਲਮ ਨਹੀਂ ਦੇਣੀ। ਆਪਣਾ ਧਿਆਨ ਰੱਖੋ। ਇਸੇ ਤਰ੍ਹਾਂ ਫਿਰ ਰੈਸਟੋਰੈਂਟਾਂ ਦੇ ਵਿੱਚ ਬਾਰਬਰ ਜਿਹੜੇ ਇੱਥੇ ਵਾਲ ਕੱਟਦੇ ਆ, ਉੱਥੇ ਵੀ ਇਹਨਾਂ ਨੇ ਜਿਹੜੀਆਂ ਰੇਡਾਂ ਮਾਰਨੀਆਂ ਸ਼ੁਰੂ ਕਰਤੀਆਂ। ਤੇ ਆਪੋ ਆਪਣਾ ਸਾਰੇ ਜਾਣੇ ਜਿਹੜਾ ਜਿਹੜਾ ਵੀ ਵੀਡੀਓ ਸੁਣਦਾ, ਕੋਈ ਐ ਨਾ ਸਮਝ ਲਓ ਵੀ ਇਹ ਲਾਈਕ ਵਿਊ ਲੈਣ ਦੇ ਮਾਰਾ ਵੀਡੀਓ ਜੀ ਬਣਾਈ ਜਾਂਦਾ। ਤੁਹਾਨੂੰ ਇੱਕ ਜਾਣਕਾਰੀ ਦਿੰਨਾ ਵੀ ਚਲੋ ਆਪਣਾ ਫਰਜ਼ ਬਣਦਾ, ਪੰਜਾਬੀ ਹੋਣ ਦੇ ਨਾਤੇ ਆਪਣਾ ਫਰਜ਼ ਬਣਦਾ ਵੀ ਆਪਣਾ ਜਿਹੜਾ ਭਾਈਚਾਰਾ ਉਹਦੀ ਆਪਾਂ ਜਿੰਨੀ ਕੁ ਹੈਲਪ ਹੋ ਸਕੇ। ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਜਿਹਦੀ ਮਦਦ ਆ ਉਹ ਪੈਸੇ ਨਾਲ ਹੀ ਹੁੰਦੀ ਹੈ, ਹਨਾ। ਕਈ ਵਾਰੀ ਕੋਈ ਜਾਣਕਾਰੀ ਵੀ ਬੰਦੇ ਦੇ ਕੰਮ ਆ ਜਾਂਦੀ ਆ। ਸੋ ਆਪਣਾ ਫਰਜ਼ ਬਣਦਾ ਹੁੰਦਾ ਵੀ ਆਪਾਂ ਜਿੰਨੀ ਵੀ ਤੁਹਾਨੂੰ ਜਾਣਕਾਰੀ ਦਈਏ, ਸਹੀ ਦਈਏ। ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੇ 2 ਨੰਬਰ ਦੇ ਵਿੱਚ ਇੱਥੇ ਰਹਿ ਰਹੇ ਆ। ਇੱਕ ਗੱਲ ਹੁਣ ਮੈਂ ਤੁਹਾਨੂੰ ਹੋਰ ਦੱਸਦਾ ਵੀ ਜਿਹੜੇ 2 ਨੰਬਰ ਵਾਲੇ ਆ, ਉਹ ਇੱਥੇ ਪੱਕੇ ਕਿਵੇਂ ਹੋ ਸਕਦੇ ਆ। 2 ਨੰਬਰ ਵਾਲੇ ਉਦਾਂ ਤਾਂ ਪੱਕੇ ਆਪਾਂ ਕਹਿ ਸਕਦੇ ਵੀ ਬਹੁਤ ਮੁਸ਼ਕਲ ਆ, ਪਰ ਜਿਹੜੇ ਬੰਦੇ ਨੂੰ ਇੱਥੇ 17 ਤੋਂ 18 ਸਾਲ ਹੋ ਜਾਂਦੇ ਆ, ਉਹ ਇੱਥੋਂ ਦਾ ਰੂਲ ਆ ਗੌਰਮੈਂਟ ਦਾ। ਗੌਰਮੈਂਟ ਦਾ ਇਹ ਰੂਲ ਬਣਾਇਆ ਵੀ ਸਾਡੇ ਦੇਸ਼ ਦੇ ਵਿੱਚ ਰਹਿ ਗਿਆ, ਚਾਹੇ ਉਹ ਇਲੀਗਲੀ ਰਹਿ ਗਿਆ, ਉਹਨੂੰ ਬਾਅਦ ਦੇ ਵਿੱਚ ਇਹ ਪੇਪਰ ਦੇ ਦਿੰਦੇ ਆ, ਮੀਨਜ਼ PR ਕਰ ਦਿੰਦੇ ਆ। ਉਹਦਾ ਪ੍ਰੋਸੈਸ ਹੁੰਦਾ, ਉਹ ਆਪਣਾ ਜਿਹੜਾ ਸੋਲਿਸਿਟਰ ਹੁੰਦਾ, ਜਿਹਨੂੰ ਵਕੀਲ ਕਹਿ ਦਿੰਦੇ ਆ, ਉਹ ਬੰਦਾ ਫਿਰ ਵਕੀਲ ਕਰਕੇ ਆਪਣੇ ਪੇਪਰ ਲਾ ਕੇ ਇੱਥੇ ਪੱਕਾ ਹੋ ਜਾਂਦਾ, ਜਿਹੜਾ 2 ਨੰਬਰ ਦੇ ਵਿੱਚ 17-18 ਸਾਲ ਦੇਸ਼ ਦੇ ਵਿੱਚ ਰਹਿ ਜਾਂਦਾ। ਫਰਵਰੀ ਦੇ ਵਿੱਚ ਇਹਨਾਂ ਨੇ ਰੂਲ ਨਵਾਂ ਕੱਢਿਆ ਸੀਗਾ, ਜਿਹਦੇ ਵਿੱਚ ਆਪਾਂ ਕਹਿ ਦਈਏ ਵੀ ਜਿਨ੍ਹਾਂ ਕੋਲੇ ਵੀਜ਼ਾ ਨਹੀਂ ਹੁੰਦਾ, ਵੀਜ਼ਾ ਉਹਦਾ ਐਕਸਪਾਇਰ ਹੋ ਗਿਆ ਹੁੰਦਾ, 2 ਨੰਬਰ ਦੇ ਵਿੱਚ ਹੁੰਦੇ ਆ, ਉਹ ਕੰਮ ਕਰਦੇ ਆ ਤੇ ਉੱਥੇ ਫੜੇ ਜਾਂਦੇ ਆ। ਜਿਹੜਾ ਫੈਕਟਰੀ ਦਾ ਮਾਲਕ ਹੁੰਦਾ, ਉਹਨੂੰ 15,000 ਤੋਂ ਲੈ ਕੇ 45,000 ਤੱਕ ਪਾਉਂਡ ਦਾ ਜੁਰਮਾਨਾ ਹੁੰਦਾ। ਜੁਰਮਾਨਾ ਤਾਂ ਕਰਨਾ ਹੀ ਕਰਨਾ। ਉਹਦੀ ਜਿਹੜੀ ਫੈਕਟਰੀ ਹੁੰਦੀ ਆ, ਉਹਦਾ ਜਿਹੜਾ ਲਾਇਸੈਂਸ ਆ, ਉਹ ਵੀ ਇਹ ਰੱਦ ਕਰ ਦਿੰਦੇ ਆ। ਉਹਦੇ ਮਾਲਕ ਨੂੰ 15 ਤੋਂ 45 ਹਜ਼ਾਰ ਇੱਕ ਬੰਦੇ ਪਿੱਛੇ ਆ, ਇੱਕ ਬੰਦੇ ਪਿੱਛੇ 15 ਤੋਂ 45 ਹਜ਼ਾਰ ਰੁਪਈਆ ਜੁਰਮਾਨਾ। ਜਿਹਨੇ ਆਪਦਾ ਸਪਾਊਸ ਮੰਗਾਉਣਾ ਜਾਂ ਆਪਦੀ ਫੈਮਿਲੀ ਮੰਗਾਉਣੀ ਆ ਇੱਥੇ, ਉਹਦੀ ਜਿਹੜੀ ਸਰਕਾਰ ਨੇ ਰੱਖਿਆ ਰੂਲ, ਉਹਦੀ ਘੱਟੋ ਘੱਟ 29,000 ਤੋਂ ਲੈ ਕੇ ਉੱਪਰ ਉੱਪਰ ਉਹਦੀ ਜਿਹੜੀ ਸੈਲਰੀ ਦਾ ਸਕੇਲ ਆ, ਉਹ ਹੋਣਾ ਚਾਹੀਦਾ ਸਾਲ ਦਾ। ਬਾਕੀ ਅੱਜ ਦੇ ਟਾਈਮ ਦੇ ਵਿੱਚ ਮੈਂ ਜੇ ਇੱਥੇ ਵਰਕ ਪਰਮਿਟ ਦੀ ਗੱਲ ਕਰਾਂ ਵੀ ਜਿਹੜੇ ਵਰਕ ਪਰਮਿਟ ਦਿੰਦੇ ਆ ਜਾਂ ਜਿਨ੍ਹਾਂ ਦੇ ਕੋਲੇ ਸਪਾਂਸਰਾਂ ਹੁੰਦੀਆਂ, ਉਹ ਇੱਥੇ ਰੇਟ ਚੱਲ ਰਿਹਾ ਅੱਜ ਦੇ ਟਾਈਮ ਦੇ ਵਿੱਚ 25 ਤੋਂ 26 ਲੱਖ ਰੁਪਈਆ, ਜਿਹਦੇ ਵਿੱਚ 3 ਸਾਲਾਂ ਦਾ ਜਿਹੜਾ ਵਰਕ ਪਰਮਿਟ ਦਿੰਦੇ ਹੁੰਦੇ ਆ। ਉਹ ਜਿਹੜੀ ਕੰਪਨੀ ਨਾਲ ਤੁਸੀਂ ਕੰਟਰੈਕਟ ਕਰਦੇ ਹੋ, ਉਹ ਆਪਦੇ ਕੋਲ ਹੀ ਕੰਮ ਦਿੰਦੀ ਆ। ਉਦੋਂ ਬਾਅਦ ਜੇ ਤੁਸੀਂ ਉਹਨੂੰ ਐਕਸਟੈਂਡ ਕਰਾਉਣਾ ਤਾਂ ਉਹਦੇ ਲਈ 7 ਤੋਂ 8 ਲੱਖ ਆ ਜਿਹੜਾ ਤੁਹਾਡਾ ਫੇਰ ਲੱਗਦਾ ਗਾਂਹ ਦੀ ਗਾਂਹ, ਜਿਹੜਾ ਫਿਰ ਉਹ ਤੁਸੀਂ ਐਕਸਟੈਂਡ ਕਰਾ ਸਕਦੇ ਹੋ ਵੀਜ਼ੇ ਨੂੰ। ਜਿਹੜਾ ਬੰਦਾ 25-26 ਲੱਖ ਰੁਪਈਆ ਲਾ ਕੇ ਇੱਥੇ ਆਉਂਦਾ, ਉਹ 3 ਸਾਲ ਤਾਂ ਭੁੱਲ ਜਿਓ ਵੀ ਆਪਣੇ ਜਿਹੜੇ ਪੈਸੇ ਆ ਉਹ ਘਰ ਨੂੰ ਪਾ ਸਕੂਗਾ, ਕਿਉਂਕਿ 3 ਸਾਲਾਂ ਦੇ ਵਿੱਚ ਜਿਹੜਾ ਉਹਦਾ 25-26 ਲੱਖ ਆ ਉਹੀ ਮਸਾਂ ਲਹਿਣਾ। ਉਦੋਂ ਬਾਅਦ ਜਿਹੜਾ ਗਾਂਹਲਾ ਖੜਾ ਉਹ ਖੜਾ। ਕਿਉਂਕਿ ਅੱਗੇ ਹੁੰਦਾ ਸੀਗਾ ਜਿਹੜਾ ਇੱਥੋਂ ਦਾ ਪੇ ਰੇਟ ਸੀਗਾ ਉਹ ਵਧੀਆ ਹੁੰਦਾ ਸੀਗਾ। ਅੱਜ ਦੇ ਟਾਈਮ ਦੇ ਵਿੱਚ ਪਹਿਲੀ ਗੱਲ ਆ ਤਾਂ ਇੱਥੇ ਕੰਮ ਨਹੀਂ ਮਿਲਦਾ ਬੰਦੇ ਨੂੰ। ਦੂਜੀ ਗੱਲ, ਜੇ ਕੋਈ ਮਿਲਦਾ ਵੀ ਆ, ਜੇ ਕੋਈ ਬਿਲਡਰ ਨਾਲ ਜਾਂਦਾ ਜਾਂ ਕਿਸੇ ਹੋਰ ਨਾਲ ਜਾਂਦਾ, ਵੱਧ ਤੋਂ ਵੱਧ ਉਹ 100 ਕੁ ਰੁਪਈਆ ਕਮਾਉਂਦਾ ਵਾ। ਅੱਜ ਦੇ ਟਾਈਮ ਦੇ ਵਿੱਚ ਇੱਥੇ ਪੇ ਰੇਟ ਚੱਲ ਰਿਹਾ 80 ਕੁ ਪਾਉਂਡ ਉਹਨੂੰ ਮਿਲਦੇ ਆ ਦਿਹਾੜੀ ਦੇ। ਤੁਸੀਂ ਆਪ ਹਿਸਾਬ ਲਾ ਲਓ ਵੀ ਉਹ ਕੀ ਕਰੂਗਾ 80 ਪਾਉਂਡਾਂ ਦੇ ਨਾਲ। ਬਾਕੀ ਜਿਹੜੇ ਬੰਦੇ ਪਹਿਲਾਂ ਦੇ ਆਏ ਵੇ ਆ, ਉਹ ਸੈਟਲ ਆ, ਉਹਨਾਂ ਦੀ ਹਾਂ, ਉਹਨਾਂ ਦਾ ਜਿਹੜਾ ਪੇ ਰੇਟ ਆ, ਆਪਾਂ ਕਹਿ ਦਈਏ ਵੀ ਦਿਨ ਦਾ, ਉਹ ਕਈ ਬੰਦੇ ਆ ਉਹ 100 ਤੋਂ ਉੱਤੇ, 120, 130, ਕਈ 150 ਨੂੰ ਵੀ ਜਾਂਦੇ ਆ। ਪਰ ਜਿਹੜੇ ਨਵੇਂ ਆਏ ਆ, ਸਟੂਡੈਂਟ ਆ, ਉਹਨਾਂ ਨੂੰ ਪਹਿਲੀ ਗੱਲ ਆ ਵੀ ਜਿਹੜਾ ਕੰਮ ਆ ਉਹ ਬਹੁਤ ਔਖਾ ਮਿਲਦਾ। ਜੇ ਮਿਲਦਾ ਵੀ ਆ ਤਾਂ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਹੁਣ ਨਹੀਂ ਕਈਆਂ ਬੰਦਿਆਂ ਨੂੰ ਪਤਾ ਹੁੰਦਾ ਹਨਾ, ਉਹਨਾਂ ਨੂੰ ਹੁੰਦਾ ਚਲੋ ਯਾਰ ਜਿਹੜੇ ਆ ਗਏ ਉਹੀ ਬਹੁਤ, ਆਪਣਾ ਰੈਂਟ ਰੁੰਟ ਤਾਂ ਨਿਕਲੂਗਾ। ਉਹ ਫਿਰ ਕਈ ਜਿਹੜੇ ਆਪਾਂ ਕਹਿ ਦਈਏ ਵੀ ਬਿਲਡਰ ਆ ਜਾਂ ਕੋਈ ਹੋਰ ਵੀ ਬੰਦੇ ਆ ਹਨਾ, ਉਹ ਵੱਧ ਤੋਂ ਵੱਧ ਉਹਨਾਂ ਨੂੰ 80, 90, ਬਸ ਇੱਥੇ ਕੁ ਤੱਕ ਉਹਨਾਂ ਨੂੰ ਜਿਹੜੀ ਦਿਹਾੜੀ ਆ ਉਹ ਮਿਲਦੀ ਆ। ਜਿਹੜੇ ਹੁਣ ਨਵੇਂ ਰੂਲ ਨਿਕਲੇ ਆ, ਉਹਦੇ ਵਿੱਚ ਇੱਥੋਂ ਦੀ ਸਰਕਾਰ ਨੇ ਇੱਕ ਰੂਲ ਤਾਂ ਬਹੁਤ ਵਧੀਆ ਕੱਢਿਆ। ਇੱਥੇ ਆ ਕੇ ਜਿਹੜੇ 2 ਨੰਬਰ ਦੇ ਵਿੱਚ ਹੋ ਜਾਂਦੇ ਸੀ, ਉਹ ਆਪਦੇ ਜਿਹੜਾ ਜਵਾਕ ਆ ਉਹ ਲੈ ਲੈਂਦੇ ਸੀਗੇ, ਤੇ ਜਿਹਦੇ ਕਰਕੇ ਉਹਨਾਂ ਨੂੰ 7 ਸਾਲਾਂ ਦੇ ਵਿੱਚ ਜਿਹੜੀ ਪੇਪਰ ਆ ਉਹ ਮਿਲ ਜਾਂਦੇ ਸੀ। ਪਰ ਜਿਹੜੇ ਹੁਣ ਆ ਉਹ ਰੂਲ ਬਦਲ ਕੇ ਇਹਨਾਂ ਨੇ 5 ਸਾਲ ਕਰਤਾ। ਉਹ 5 ਸਾਲਾਂ ਬਾਅਦ PR ਆ, ਉਹਦੇ ਪੇਪਰ ਆ, ਉਹ ਅਪਲਾਈ ਕਰ ਸਕਦਾ। ਤੇ ਇੱਕ ਉਹਨਾਂ ਦੇ ਵਿੱਚ ਇਹਨਾਂ ਨੇ ਰੂਲ ਚੇਂਜ ਕਰਤਾ ਵੀ ਜਿਨ੍ਹਾਂ ਦੇ ਦੋ ਤੋਂ ਵੱਧ ਬੇਬੀ ਆ, ਜਿਵੇਂ ਕਈਆਂ ਦੇ ਤਿੰਨ ਆ ਜਾਂ ਚਾਰ ਆ, ਇੱਥੇ ਤਾਂ ਕਈਆਂ ਦੇ ਸੱਤ ਸੱਤ, ਅੱਠ ਅੱਠ ਜਵਾਕ ਵੀ ਆ। ਇਹਨਾਂ ਨੇ ਰੂਲ ਕੱਢਿਆ, ਉਹ ਮੈਨੂੰ ਲੱਗਦਾ ਥੋੜੇ ਟਾਈਮ ਦੇ ਵਿੱਚ ਲਾਗੂ ਕਰ ਦੇਣਗੇ ਵੀ ਜਿਹੜੇ ਦੋ ਬੇਬੀ ਆ, ਦੋ ਜਵਾਕਾਂ ਨੂੰ ਪਹਿਲਿਆਂ ਨੂੰ, ਉਹਨਾਂ ਨੂੰ ਜਿਹੜੇ ਬੈਨੀਫਿਟ ਆ ਉਹ ਮਿਲਣਗੇ, ਬਾਕੀਆਂ ਨੂੰ ਨਹੀਂ ਮਿਲਣਗੇ। ਜੇ ਕੋਈ ਜਾਣਕਾਰੀ ਦੇ ਵਿੱਚ ਗਲਤੀ ਮਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।